ਇਹ ਸੋਲ੍ਹਵੀਂ ਪੌੜੀ ਦੀ ਉੱਨੀਵੀਂ ਪੰਕਤੀ ਹੈ ਜੀ। ਕੀਤਾ ਪਸਾਉ ਏਕੋ ਕਵਾਉ, ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਕੀਤਾ ਪਸਾਉ ਏਕੋ ਕਵਾਉ। ਪਸਾਉ ਨੂੰ ਔਂਕੜ ਹੈ ਜੀ ਤੇ ਕਵਾਉ ਨੂੰ ਔਂਕੜ ਹੈ। ਇਹ ਪਸਾਉ ਹੈ ਜੀ ਪਸਰਿਆ ਹੋਇਆ, ਇੱਕ ਵਾਰ 'ਚ ਪ੍ਰਭੂ ਪਰਮਾਤਮਾ ਨੇ ਪਸਰਿਆ, ਤੇ ਇੱਕ ਵਾਰ 'ਚ ਕਿਵੇਂ ਪਸਰਿਆ ਜੀ? ਇੱਕ ਵਾਰ ਕਹਿਣ ਤੇ, ਠੀਕ ਹੈ ਜੀ। ਪਸਾਉ ਹੋਇਆ ਪਾਸਾਰ ਪ੍ਰਚਾਰ, ਇਹ ਪਸਰਿਆ ਹੋਇਆ ਸੰਸਾਰ, ਜੋ ਬਣਿਆ ਹੋਇਆ ਸੰਸਾਰ ਹੈ, ਜੋ ਬਣੀ ਹੋਈ ਕੁਦਰਤ ਹੈ। ਕੀਤਾ ਹੁੰਦਾ ਜੀ ਕਰਨਾ, ਜੋ ਕੁਛ ਵੀ ਕੀਤਾ, ਜਿਹੜਾ ਬਣਾਇਆ, ਇਹ ਬਾਰ-ਬਾਰ ਇਹ ਚੀਜ਼ ਦੇ ਸੰਕੇਤ ਆਉਂਦੇ ਆ ਜੀ। ਪਸਰਿਆ ਹੋਇਆ ਜੋ ਵੀ ਹੈ ਇੱਕੋ ਵਾਰ ਵਿੱਚ ਕੀਤਾ ਹੋਇਆ ਹੈ, ਇੱਕੋ ਵਾਰ ਵਿੱਚ। ਕਵਾਓ ਹੈ ਜੀ ਵਾਕ ਵਿੱਚ, ਇੱਕ ਹੁਕਮ ਦੇ ਵਿੱਚ, ਇੱਕ ਬੋਲਣ ਦੇ ਵਿੱਚ, ਇੱਕ ਸ਼ਬਦ ਦੇ ਵਿੱਚ, ਇੱਕ ਸ਼ਬਦ ਦੇ ਕਹੇ ਤੇ ਸਾਰੀ ਸਭ ਕੁਛ, ਸਾਰੀ ਸ੍ਰਿਸ਼ਟੀ ਜਿਹਨੂੰ ਆਪਾਂ ਵਿਚਾਰ ਕਰ ਰਹੇ ਹਾਂ, ਵਟਾਂਦਰਾ ਕਹਿੰਦੇ ਕਹਿੰਦੇ ਇੱਕ ਵਾਰ ਕਹੇ ਤੇ ਸਭ ਕੁਛ ਹੋ ਗਿਆ ਸੀ ਜੀ। ਠੀਕ ਹੈ, ਇਹ ਬੜੀ ਵੱਡੀ ਗੱਲ ਹੈ ਜੀ। ਜੋ ਵੀ ਅਰਥ ਸਮਝ ਲਈਏ ਫਿਰ, ਜੋ ਵੀ ਇਹ ਪਸਰਿਆ ਹੋਇਆ ਦੇਖਦੇ ਹਾਂ ਜੀ, ਜੋ ਵੀ ਇਹ ਬਣਿਆ ਹੋਇਆ ਦੇਖਦੇ ਹਾਂ, ਜੋ ਇਹ ਦੁਨੀਆ ਦਿਸਦੀ ਹੈ, ਜੋ ਇਹ ਸੰਸਾਰ, ਖੰਡ, ਮੰਡਲ, ਬ੍ਰਹਿਮੰਡ ਦੇਖਦੇ ਹਾਂ, ਜੋ ਗੈਲੈਕਸੀਆਂ ਦੇਖਦੇ ਹਾਂ ਵੀ ਕਿੰਨੀਆਂ ਕੁ ਗੈਲੈਕਸੀਆਂ ਨੇ, ਮਿਲਕੀ ਵੇ ਗੈਲੈਕਸੀ ਹੈ, ਪਤਾ ਨਹੀਂ ਕਿੰਨੇ ਕੁ ਲੱਖਾਂ ਕਰੋੜਾਂ ਸੰਸਾਰ ਨੇ ਜੀ। ਇਹ ਸਭ ਉਸ ਪ੍ਰਭੂ ਪਰਮਾਤਮਾ ਦੇ ਇੱਕੋ ਇੱਕ ਹੁਕਮ ਦੇ ਵਿੱਚ, ਅਨੇਕਾਂ ਨਹੀਂ, ਇੱਕ ਵਾਰ ਕਹੇ ਤੇ ਉਸ ਹੁਕਮ ਦੇ ਵਿੱਚ ਬਣ ਗਿਆ। ਭਾਵ ਉਸ ਦੇ ਇੱਕ ਬੋਲ ਤੋਂ ਇਹ ਸਾਰੀ ਦੁਨੀਆ ਬਣੀ ਹੋਈ ਹੈ ਜੀ। ਇਹ Guru Nanak ਦੇਵ ਜੀ ਮਹਾਰਾਜ ਦੱਸ ਰਹੇ ਨੇ। ਹੁਣ ਜਿਹੜੀ ਆਪਾਂ ਪਹਿਲਾਂ ਗੱਲ ਕੀਤੀ ਸੀ, ਜਿਹੜੇ ਕਹਿੰਦੇ ਨੇ ਜੀ ਰੱਬ ਨੂੰ ਛੇ ਦਿਨ ਲੱਗ ਗਏ ਦੁਨੀਆ ਬਣਾਉਣ ਨੂੰ, ਦੁਨੀਆ ਵਿੱਚ ਇੱਕ ਦਿਨ ਰੱਬ ਨੇ ਬੰਦੇ ਬਣਾਏ, ਇੱਕ ਦਿਨ ਰੱਬ ਨੇ ਆਹ ਕੀਤਾ, ਇੱਕ ਦਿਨ ਰੱਬ ਨੇ ਆਹ ਕੀਤਾ, ਇਹ ਉਹ ਸਾਰੀ ਚੀਜ਼ ਦਾ ਖੰਡਨ ਕਰਦੇ ਆ ਜੀ। ਆਪਾਂ ਪਹਿਲਾਂ ਵੀ ਗੱਲ ਕੀਤੀ ਸੀ, ਜਿਹੜੇ ਦਿਨ ਰਾਤ ਬਣੇ ਨੇ ਇਹ ਧਰਤੀਆਂ ਬਣਨ ਤੋਂ ਬਾਅਦ ਬਣੇ ਨੇ ਜੀ, ਇਹ ਸੂਰਜ ਦੇ ਬਣਨ ਤੋਂ ਬਾਅਦ ਬਣੇ ਨੇ ਜੀ। ਇਸ ਲਈ ਪ੍ਰਭੂ ਪਰਮਾਤਮਾ ਉਹ ਸਭ ਤੋਂ ਪਹਿਲਾਂ ਸੀਗਾ ਜੀ, ਠੀਕ ਹੈ। ਇਸ ਲਈ ਜੋ ਕੁਛ ਪਸਰਿਆ ਹੋਇਆ ਹੈ, ਇਹ ਅਗੇਨ ਫਿਰ ਗੱਲ ਕਰਦੀ, ਕਿਸੇ ਧਰਮ ਨੂੰ ਨੀਚਾ ਦਿਖਾਉਣ ਲਈ ਨਹੀਂ ਗੱਲ ਹੈ, ਇਹ ਪ੍ਰਭੂ ਪਰਮਾਤਮਾ ਦੀ ਉਸਤਤ ਹੈ ਜੀ, ਪ੍ਰਭੂ ਪਰਮਾਤਮਾ ਦੀ ਵਡਿਆਈ ਹੈ ਜੀ, ਉਸ ਪ੍ਰਭੂ ਪਰਮਾਤਮਾ ਦੇ ਗੁਣ ਹੈ ਕਿ ਪਰਮਾਤਮਾ ਤੂੰ ਇੰਨਾ ਵੱਡਾ ਹੈ, ਤੂੰ ਇੰਨਾ ਵੱਡਾ, ਮੇਰੀ ਸਮਝ ਤੋਂ ਬਾਹਰ ਦਾ ਹੈ ਕਿ ਜੋ ਕੁਛ ਬਣਿਆ ਹੋਇਆ ਹੈ, ਮੈਂ ਸੁਣਿਆ ਹੈ ਤੇਰੇ ਇੱਕ ਬੋਲ ਦੇ ਉੱਪਰ ਬਣ ਗਿਆ ਹੈ। ਤੇ ਇਸ ਵਿੱਚ ਕੋਈ ਦੋ ਰਾਹ ਨਹੀਂ ਹੈ ਜੀ, ਕਿਉਂਕਿ ਪਰਮਾਤਮਾ ਕੁਝ ਵੀ ਕਰਨ ਦੇ ਸਮਰੱਥ ਹੈ ਜੀ। ਜੇ ਉਸਦੇ ਇੱਕ ਸ਼ਬਦ ਤੇ ਜੇ ਉਸਦੇ ਇੱਕ ਕਹੇ ਹੋਏ ਸ਼ਬਦ ਦੇ ਉੱਪਰ ਦੁਨੀਆ ਬਣ ਸਕਦੀ ਹੈ ਤਾਂ ਬਣ ਗਈ ਹੈ ਜੀ। ਇਹ ਇਹੀ ਗੱਲ ਕੀਤੀ ਗਈ ਹੈ ਵੀ ਜੋ ਕੁਛ ਮੈਂ ਪਸਰਿਆ ਹੋਇਆ ਦੇਖਦਾ ਹਾਂ, ਜੋ ਇਹ ਮੈਨੂੰ ਹਵਾ, ਪਾਣੀ, ਧਰਤੀ, ਅਸਮਾਨ, ਆਕਾਸ਼, ਸੂਰਜ, ਚੰਨ, ਤਾਰੇ ਦਿਸਦੇ ਹਨ, ਇਹ ਪ੍ਰਭੂ ਪਰਮਾਤਮਾ ਦੇ ਇੱਕ ਬੋਲ ਦੇ ਉੱਪਰ ਜੀ, ਇੱਕ ਸ਼ਬਦ ਦੇ ਉੱਪਰ, ਇੱਕ ਸ਼ਬਦ ਦੇ ਕਹੇ ਤੇ, ਇੱਕ ਵਾਕ ਦੇ ਉੱਪਰ ਕਹਿੰਦੇ ਨੇ ਇਹ ਬਣਿਆ ਹੋਇਆ ਹੈ ਜੀ। ਆਓ ਦੇਖਦੇ ਹਾਂ ਅੱਗੇ ਮਹਾਰਾਜ ਕੀ ਗੱਲ ਕਰਦੇ ਨੇ, ਕੀ ਦੱਸਦੇ ਨੇ ਅੱਗੇ ਆਪਾਂ ਨੂੰ।